ਗੱਲਬਾਤ ਤੇ ਕੋਈ ਨਹੀਂ, ਆਪਸ ਵਿੱਚ ਮੁੰਡਿਆਂ ਦੀ ਕੋਈ ਮਾੜੀ ਮੋਟ ਫੋਨ ਫਾਨ ਤੇ ਝਗੜਾ, ਕਿਤੇ ਪਰਸੋਂ ਚੌਥੇ ਵੀ ਦੱਸਦੇ ਝਗੜਾ ਹੋਇਆ ਹੈ, ਲੜੇ ਆਪਸ ਵਿੱਚ ਮਾੜਾ ਮੋਟ। ਤੇ ਅੱਜ ਵੀ ਫੇਰ ਫੋਨ ਕਰਕੇ ਗਾਲਾਂ ਗੁਲਾ ਕੱਢਦੇ ਸੀ ਮੁੰਡੇ ਨੂੰ। ਤੁਹਾਨੂੰ ਸਾਦੇ ਸੀ, ਉਹ ਸਰਹਾਲੀ ਸਾਹਿਬ ਦਾਣਾ ਮੰਡੀ ਚਲੇ ਗਿਆ।
ਫੋਨ ਤੇ ਧਮਕੀਆਂ ਦਿੰਦੇ ਸੀ ਇਹਨੂੰ।
ਧਮਕੀਆਂ ਧਮਕੀਆਂ ਦਿੰਦੇ ਸੀ ਤੇ ਇਹ ਇਕੱਲਾ ਹੀ ਚਲੇ ਗਿਆ। ਤੇ ਜਦੋਂ ਗਿਆ ਤੇ ਇਹਨੇ ਆਖਿਆ, ਦੱਸੋ ਰੋਜ਼ ਮੈਨੂੰ ਗਾਲਾਂ ਕੱਢਦੇ, ਚੱਕਰ ਕੀ ਆ? ਇਹ ਮੁੰਡਾ ਵਾਲੀਬਾਲ ਦਾ ਪਲੇਅਰ ਸੀ, ਚੰਗਾ ਚੰਗਾ ਪਰਿਵਾਰ ਦਾ ਸੀ, ਚੰਗਾ ਇੱਕ ਭਰਾ ਦਾ ਕੈਨੇਡਾ ਗਿਆ। ਤੇ ਜਦੋਂ ਗਿਆ ਤੇ ਇਹਨੇ ਪੁੱਛਿਆ, ਉਹਨਾਂ ਕੋਈ ਗੱਲ ਨਹੀਂ ਸੁਣੀ। ਮੁੰਡਾ ਸਰਹਾਲੀ ਦਾ ਦੱਸਦੇ, ਮਣੀ ਮਣੀ ਮੁੰਡੇ ਦਾ ਨਾਂ। ਉਹਨੇ ਕਿਰਚ ਕੱਢ ਕੇ ਆ ਸਿੱਧੀ ਦਿਲ ਤੇ ਮਾਰੀ। ਇਹ ਡਿੱਗ ਪਿਆ, ਡਿੱਗ ਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ, ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ, ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ, ਘੱਟ ਤੋਂ ਘੱਟ ਇੱਕ ਗਿੱਠ ਹੋਣਾ, ਤੇ ਉੱਥੇ ਹੀ ਉਹ ਡਿੱਗ ਪਿਆ।
ਕਿੰਨੇ ਸਾਲ ਦਾ ਸੀ ਵੀਰੇ?
ਸੋ- ਸਾਢੇ ਕੁ ਸੋਲਾਂ, ਸੋਲਾਂ ਸਾਢੇ ਸੋਲਾਂ ਸਾਲ ਦੀ ਉਮਰ ਹੈ।
ਤੇ ਖਿਡਾਰੀ ਕਾਹਦਾ ਸੀ ਵੀਰੇ?
ਵਾਲੀਬਾਲ ਦਾ ਖਿਡਾਰੀ।
ਤੇ ਇੱਥੇ ਖੇਡਦਾ ਸੀ ਵੀਰ?
ਜਲੰਧਰ ਅਕੈਡਮੀ ਟੂਰਨਾਮੈਂਟ ਜਾਂਦਾ ਹੈ, ਜਲੰਧਰ ਅਕੈਡਮੀ 'ਚ। ਹਾਂਜੀ।
ਕੀ ਆਪਾਂ police ਤੋਂ ਕੀ ਮੰਗ ਕਰਦੇ ਹੋਣੇ ਆਪਾਂ?
ਮੰਗ ਕਰਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਕਿ ਉਹਨੂੰ ਉਮਰ ਕੈਦ ਹੋਣੀ ਚਾਹੀਦੀ ਜਾਂ ਫਾਂਸੀ ਹੋਵੇ ਇਹੋ ਜਿਹੇ ਬੰਦੇ ਨੂੰ। ਨੌਜਵਾਨ ਮਾਪਿਆਂ ਦਾ ਇਕੱਲਾ ਦੋ ਪੋਤੇ ਸੀ, ਇੱਕ ਕੈਨੇਡਾ 'ਚ ਆ, ਤੇ ਬੇੜਾ ਗਰਕ ਕਰਕੇ ਰਸਤਾ ਘਰ ਦਾ ਸਾਰਾ ਘਰ ਹੀ ਬਰਬਾਦ ਹੋ ਗਿਆ।
ਸਕੂਲ ਪੜ੍ਹਦੇ ਮੁੰਡੇ, ਉਹ ਮਾੜੀ ਮੋੜ ਪਹਿਲਾਂ ਗੱਲ ਹੋਈ ਸੀ ਤੇ ਮੈਂ ਬਾਈਕ ਪਾ ਕੇ ਨਾਲੇ ਨੌ ਕਰਾਤਾ ਸੀ। ਤੇ ਬਾਅਦ ਚ ਉਹਦੇ ਬਾਅਦ ਚੱਲਦਾ ਕਿ ਧਮਕੀਆਂ ਵੀ ਦਿੰਦੇ ਰਹੇ ਮੁੰਡੇ ਉਹ, ਪਰ ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਪੁੱਤ, ਕੁੱਤੇ ਆਪਾਂ ਉਹਦੇ ਰਹਿੰਦੇ ਆ। ਰਹਿਣ ਦੇ। ਤੇ ਤੇ ਪੈਂਤੀ ਚਾਲੀ ਜਣੇ ਆਏ, ਕੋਈ ਫੜਾ ਤੇਰੇ ਦੋ ਤਿੰਨ ਹੀ ਹੋਰ ਬੜੇ ਮਾਰ। ਉਹਨਾਂ ਨੇ ਇਹ ਵੀ ਜੇ ਜ਼ਿਆਦਾ ਪੈਣਗੇ ਨਹੀਂ ਪੈ ਜਾਣਗੇ।
ਇਕੱਲਾ ਸੀ?
ਇਹ ਗੱਲ ਹੈ।
ਕੀ ਨਾਮ ਸੀ ਵੀਰ ਦਾ?
ਬਲਬੀਰ ਵੀਰ ਸਿੰਘ।
ਤੇ ਪਲੇਅਰ ਵੀ ਸੀ ਇਹ?
ਵਾਲੀਬਾਲ ਦਾ।
ਕਿੱਥੇ ਖੇਡਦਾ ਸੀ ਵੀਰ?
ਜਲੰਧਰ ਸਪੋਰਟਸ ਸਕੂਲ।
ਤੇ ਮਾਰਿਆ ਕੀ ਇਹਨਾਂ ਨੇ?
ਕਿਰਚ ਤੇ ਦਾਤਰ।
ਕਿੱਥੇ ਦਾ? ਇਕੱਲਾ ਗਿਆ ਵੀਰ ਘਰੋਂ?
ਕੱਲੇ ਗਏ, ਦੂਜਾ ਸਪੀਨ ਜਾਂਦਾ ਜਿਵੇਂ।
ਬੱਚੇ ਦਾ ਮਰਡਰ ਹੋਇਆ।
ਅਮ ਬੱਚਿਆਂ ਦੀ ਕੋਈ ਪਹਿਲੀ ਰੰਜਿਸ਼ ਚੱਲਦੀ ਸੀਗੀ, ਜਿਹਦਾ ਕਰਕੇ ਇਹ ਮਤਲਬ ਬੱਚੇ ਨੂੰ ਸੱਦਿਆ ਗਿਆ ਉੱਥੇ ਤੇ ਸੱਦ ਕੇ ਤੇ ਉੱਥੇ ਕਿਰਚ ਮਾਰ ਕੇ ਤੇ ਇਹਦਾ ਕਤਲ ਕੀਤਾ ਗਿਆ।
ਕੀ ਨਾਂ ਸੀ ਬੱਚੇ ਦਾ?
ਵਿਵੇਕਵੀਰ ਸਿੰਘ।
ਪੜ੍ਹਦਾ ਸੀ?
ਹਾਂ, ਦਸਵੀਂ ਪਾਸ ਕੀਤੀ ਸੀ ਗਾਂ ਮਤਲਬ ਉੱਥੇ ਅ, ਜਲੰਧਰ ਮਤਲਬ ਦਾਖਲਾ ਲਿਆ ਸੀ।
ਇਹ ਸਰਹਾਲੀ ਪਿੰਡ 'ਚ ਹੋਇਆ ਹੈ, ਸਰਹਾਲੀ ਥਾਣਾ। ਇੱਥੇ ਇੱਕ ਮੰਡੀ ਪੈਂਦੀ ਹੈ, ਮੰਡੀ 'ਚ ਮਰਡਰ ਹੋਇਆ ਹੈ। ਜਿੱਦਾਂ ਇਨਫੋਰਮੇਸ਼ਨ ਪਹੁੰਚੀ, ਐਸਐਚਓ ਸਾਹਿਬ ਤੇ ਮੈਂ ਉੱਥੇ ਮੌਕੇ ਤੇ ਪਹੁੰਚੇ ਤੇ ਉਨੀ ਦੇਰ ਤੱਕ ਬੋਡੀ ਉੱਥੋਂ ਲੈ ਕੇ ਜਾ ਚੁੱਕੇ ਸੀ ਤੇ ਆਪਾਂ ਅੱਗੇ ਤਫਤੀਸ਼ ਕਰ ਰਹੇ ਹਾਂ। ਮਰਨ ਵਾਲੇ ਦਾ ਨਾਂ ਹੈਗਾ ਹੈ ਵਿਵੇਕ ਸਨ of Shamsher Singh, ਸਰਾ- ਅ, ਠੱਠੇ ਦਾ ਰਹਿਣ ਵਾਲਾ ਉਹ, ਤੇ ਆਪਾਂ ਜਿਹੜੇ ਦੋਸ਼ੀ ਆ ਉਹਨਾਂ ਦੀ ਭਾਲ ਕਰਦੇ ਪਏ ਹਾਂ।
Delhi crime nationalnews, ਨਜ਼ਰ ਸਭ ਪਰ।